ਖਾਕੀ ਵਰਦੀ ਹੋਈ ਫਿਰ ਦਾਗਦਾਰ, ਪੰਜ ਲੱਖ ਦੀ ਰਿਸ਼ਵਤ ਲੈਂਦਾ ਡੀਆਈਜੀ ਗ੍ਰਿਫਤਾਰ। ਸੀਬੀਆਈ ਨੇ ਵਿਛਾਇਆ ਜਾਲ, ਰੰਗੇ ਹੱਥੀਂ ਫੜੇ ਹਰਚਰਨ ਭੁੱਲਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਬੀਤੇ ਦਿਨੀ ਰੋਪੜ ਰੇਂਜ ਤੇ ਡੀਆਈਜੀ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਹੋਈ ਹੈ। ਸੋ ਸੀਬੀਆਈ ਨੇ ਗ੍ਰਿਫਤਾਰੀ ਕੀਤੀ ਹੈ, ਰੰਗੇ ਹੱਥੀਂ ਪੰਜ ਲੱਖ ਦੀ ਰਿਸ਼ਵਤ ਲੈਂਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਜੇਕਰ ਮਹੀਨੇ ਦੀ ਤਨਖਾਹ ਦੋ ਲੱਖ ਰੁਪਏ ਹੋਏ ਔਰ ਘਰ ਦੇ ਵਿੱਚੋਂ ਸੱਤ ਕਰੋੜ ਬਰਾਮਦ ਹੋਣ, ਫਿਰ ਫਰਕ ਤਾਂ ਪੈਂਦਾ। ਸੋ ਬਿਲਕੁਲ ਵੱਡੇ ਸਵਾਲ ਨੇ ਜਿਹੜੇ ਇੱਥੇ ਕਾਰਗੁਜ਼ਾਰੀ ਤੇ ਉੱਠਦੇ ਨੇ। ਆਖਿਰਕਾਰ ਪੰਜਾਬ ਸਰਕਾਰ ਦੇ ਹੱਥ ਛੋਟੇ-ਮੋਟੇ ਮੁਲਜ਼ਮ ਹੀ ਕਿਉਂ ਲੱਗਦੇ ਨੇ? ਵੱਡੀ ਕਾਰਵਾਈ ਸੀਬੀਆਈ ਦੇ ਵੱਲੋਂ ਕੀਤੀ ਗਈ। ਤਾਂ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਤੇ ਸਵਾਲ ਉੱਠਦੇ ਨੇ, ਉੱਥੇ ਦੂਜੇ ਪਾਸੇ ਇਮਾਨਦਾਰੀ ਤੇ ਸਵਾਲ ਉੱਠਦੇ ਨੇ, ਖਾਕੀ ਵਰਦੀ ਤੇ ਸਵਾਲ ਉੱਠਦੇ ਨੇ ਕਿ ਦੋ ਲੱਖ ਮਹੀਨੇ ਦੀ ਤਨਖਾਹ ਹੋਵੇ, ਫਿਰ ਪੰਜ ਲੱਖ ਦੀ ਰਿਸ਼ਵਤ ਲੈਂਦਾ ਡੀਆਈਜੀ ਆਪਣੀ ਖਾਕੀ ਵਰਦੀ ਨੂੰ ਆਖਿਰਕਾਰ ਦਾਗਦਾਰ ਕਿਵੇਂ ਕਰ ਸਕਦਾ ਹੈ? ਕਿਉਂ ਉਸ ਦੇ ਵੱਲੋਂ ਇਮਾਨਦਾਰੀ ਦੇ ਉੱਤੇ ਇੰਨੇ ਦਾਗ ਲਾਏ ਗਏ ਨੇ? ਕਿਉਂਕਿ ਖਾਕੀ ਵਰਦੀ ਪਾਉਣ ਵਾਲੇ ਸਾਰੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਿਤੇ ਨਾ ਕਿਤੇ ਇਹ ਸ਼ਈਆ ਜ਼ਰੂਰ ਪੈਂਦਾ, ਇਹ ਸ਼ੱਕ ਜ਼ਰੂਰ ਪੈਂਦਾ ਕਿ ਆਖਿਰਕਾਰ ਹਰ ਕੋਈ ਪੁਲਿਸ ਮੁਲਾਜ਼ਮ ਰਿਸ਼ਵਤ ਜ਼ਰੂਰ ਲੈਂਦਾ ਹੋਵੇਗਾ। ਸੋ ਇਹ ਗੱਲਾਂ ਇੱਕ ਪਾਸੇ ਰੱਖ ਕੇ ਜੇਕਰ ਤੁਹਾਨੂੰ ਦੱਸੀਏ ਕਿ ਜਦੋਂ ਸੀਬੀਆਈ ਨੇ ਕਿੰਨੇ ਘੰਟੇ ਉਹਨਾਂ ਦੇ ਘਰ ਰੇਡ ਕੀਤੀ ਤਾਂ ਕੀ ਕੁਝ ਬਰਾਮਦ ਹੋਇਆ, ਸ਼ਾਇਦ ਸੁਣ ਕੇ ਤੁਹਾਡੇ ਵੀ ਰੰਗ ਉੱਡ ਜਾਣਗੇ। ਸੋ ਸੱਤ ਕਰੋੜ ਦੀ ਨਕਦ ਰਾਸ਼ੀ ਬਰਾਮਦ ਹੋਈ ਹੈ। ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਸੋ ਨੋਟ ਗਿਣਨ ਵਾਲੀਆਂ ਮਸ਼ੀਨਾਂ ਘੱਟ ਪੈ ਗਈਆਂ ਨੇ, ਇੱਕ ਹੋਰ ਮਸ਼ੀਨ ਮੰਗਵਾਉਣੀ ਪਈ ਹੈ। ਸੋ ਸੀਬੀਆਈ ਦੀ ਰੇਡ ਤਕਰੀਬਨ ਇੱਕੀ ਘੰਟੇ ਚੱਲੀ ਹੈ। ਸੋ ਹਰਚਰਨ ਸਿੰਘ ਭੁੱਲਰ ਦੇ ਕਈ ਟਿਕਾਣਿਆਂ ਦੇ ਉੱਤੇ ਰੇਡ ਕੀਤੀ ਗਈ ਹੈ। ਡੀਆਈਜੀ ਦੇ ਚੰਡੀਗੜ੍ਹ ਦੇ ਸੈਕਟਰ ਚਾਲੀ ਸਥਿਤ ਘਰ ਤੋਂ ਬਰਾਮਦ ਰਕਮ ਸੱਤ ਕਰੋੜ ਤੱਕ ਪਹੁੰਚ ਚੁੱਕੀ ਹੈ। ਇਸ ਤੋਂ ਇਲਾਵਾ ਪੰਦਰਾਂ ਤੋਂ ਵੱਧ ਪ੍ਰਾਪਰਟੀ, ਆਡੀ ਤੇ ਮਰਸੀਡੀਜ਼ ਦੀ ਚਾਬੀ, ਲਗਜ਼ਰੀ ਘੜੀਆਂ ਤੇ ਵਿਦੇਸ਼ੀ ਸ਼ਰਾਬ ਤੇ ਤਿੰਨ ਹਥਿਆਰ ਵੀ ਬਰਾਮਦ ਹੋਏ ਨੇ। ਇਹ ਸਾਰਾ ਸਮਾਨ ਜ਼ਬਤ ਕਰਕੇ ਸੀਬੀਆਈ ਆਫਿਸ ਲਿਜਾਇਆ ਗਿਆ। ਥੋੜੀ ਦੇਰ ਦੇ ਵਿੱਚ ਡੀਆਈਜੀ ਭੁੱਲਰ ਨੂੰ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਗ੍ਰਿਫਤਾਰੀ ਦੇ ਬਾਅਦ ਡੀਆਈਜੀ ਦੀ ਪਹਿਲੀ ਤਸਵੀਰ ਸਾਹਮਣੇ ਆਈ ਹੈ, ਜਦੋਂ ਸੀਬੀਆਈ ਉਹਨਾਂ ਨੂੰ ਚੰਡੀਗੜ੍ਹ ਦੇ ਸੈਕਟਰ ਸੋਲਾਂ ਹਸਪਤਾਲ ਦੇ ਵਿੱਚ ਮੈਡੀਕਲ ਜਾਂਚ ਲਈ ਲੈ ਕੇ ਪਹੁੰਚੀ ਤਾਂ ਪੈਂਟ ਤੇ ਸ਼ਰਟ ਪਹਿਨੇ ਹੋਏ ਸੀ ਤੇ ਹੱਥ ਦੇ ਵਿੱਚ ਘੜੀ ਸੀ। ਉਹਨਾਂ ਨੇ ਰੁਮਾਲ ਦੇ ਨਾਲ ਆਪਣਾ ਚਿਹਰਾ ਢੱਕਿਆ ਹੋਇਆ ਸੀ। ਗੱਡੀ ਦੇ ਵਿੱਚ ਉਹ ਪਿੱਛੇ ਸੀਟ ਤੇ ਬੈਠੇ ਤੇ ਮੀਡੀਆ ਦੇ ਨਾਲ ਕੋਈ ਗੱਲਬਾਤ ਵੀ ਨਹੀਂ ਕਰ ਰਹੇ ਸੀ। ਜੇਕਰ ਡੀਆਈਜੀ ਦੀ ਗੱਲ ਕੀਤੀ ਜਾਵੇ ਤਾਂ ਡੀਆਈਜੀ ਨੇ ਵਿਚੋਲੀਏ ਜ਼ਰੀਏ ਫਤਿਹਗੜ੍ਹ ਸਾਹਿਬ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਤੋਂ ਅੱਠ ਲੱਖ ਦੀ ਰਿਸ਼ਵਤ ਮੰਗੀ ਸੀ। ਸੋ ਕੇਸ ਰਫਾ ਦਫਾ ਕਰਨ ਲਈ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਰਿਸ਼ਵਤ ਨਾ ਦੇਣ ਤੇ ਉਹਨਾਂ ਦੋ ਸਾਲ ਪਹਿਲਾਂ ਸਰਹੰਦ ਦੇ ਵਿੱਚ ਦਰਜ ਪੁਰਾਣੇ ਕੇਸ 'ਚ ਚਾਰਜਸ਼ੀਟ ਪੇਸ਼ ਕਰਨ ਤੇ ਨਵੇਂ ਫਰਜ਼ੀ ਕੇਸ ਦਰਜ ਕਰਨ ਦੀ ਧਮਕੀ ਵੀ ਦਿੱਤੀ ਗਈ ਸੀ। ਸੋ ਕਾਰੋਬਾਰੀ ਨੇ ਇਸ ਦੀ ਸ਼ਿਕਾਇਤ ਸੀਬੀਆਈ ਨੂੰ ਕਰ ਦਿੱਤੀ। ਸੀਬੀਆਈ ਨੇ ਜਾਂਚ ਤੇ ਬਾਅਦ ਟਰੈਪ ਲਗਾ ਕੇ ਡੀਆਈਜੀ ਨੂੰ ਗ੍ਰਿਫਤਾਰ ਕਰ ਲਿਆ। ਜਿਸ ਵੇਲੇ ਉਹ ਪੰਜ ਲੱਖ ਦੀ ਰਿਸ਼ਵਤ ਫੜ ਰਹੇ ਸੀ, ਸੀਬੀਆਈ ਨੇ ਮੌਕੇ ਤੇ ਰੇਡ ਕੀਤੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਕਾਰੋਬਾਰੀ ਨੂੰ ਉਸ ਤੇ ਦੋ ਹਜ਼ਾਰ ਤੇਈ ਦੇ ਵਿੱਚ ਸਰਹੱਦੀ ਥਾਣੇ ਦੇ ਵਿੱਚ ਦਰਜ ਫਰਜ਼ੀ ਬਿੱਲ ਬਿਲਟੀ ਦੇ ਸਹਾਰੇ ਦਿੱਲੀ ਤੋਂ ਮਾਲ ਲਿਆ ਕੇ ਫਰਨੇਸ਼ ਵਿੱਚ ਵੇਚਣ ਦੇ ਕੇਸ 'ਚ ਚਲਾਨ ਪੇਸ਼ ਕਰਨ ਦੀ ਧਮਕੀ ਦੇ ਕੇ ਰਿਸ਼ਵਤ ਮੰਗੀ ਸੀ, ਜਿਸ ਨੇ ਸ਼ਿਕਾਇਤ ਸੀਬੀਆਈ ਨੂੰ ਦੇ ਦਿੱਤੀ ਸੀ।